ਹਾਂ, ਗ੍ਰੀਨ ਲਾਈਟ ਹੋ ਗਈ, ਗ੍ਰੀਨ ਲਾਈਟ ਹੋ ਗਈ ਤੇ ਅਸੀਂ ਚੜ੍ਹਨ ਲੱਗੇ ਆਂ ਮੋਟਰਵੇ ਤੇ। ਸ਼ਹਿਰ ਤੋਂ ਆਏ ਸੀ ਤੇ ਆਹ ਉੱਤੇ ਮੋਟਰਵੇ ਆ ਤੇ ਥੱਲਿਓਂ ਉੱਤੇ ਨੂੰ ਘੁੰਮ ਕੇ ਆ ਗ੍ਰੀਨ ਲਾਈਟ ਤੇ ਚਲੋ ਜੀ, ਆ ਚੱਕੋ ਜੀ, ਲਓ ਜੀ, 80 ਤੇ ਲਾਓ, ਪਾਓ ਗੇਅਰ। ਤੇ ਆ ਗਏ ਆਪਾਂ, ਹੁਣ ਚੜ੍ਹ ਗਏ ਮੋਟਰਵੇ ਤੇ। ਥੱਲੇ ਸਮੁੰਦਰ ਆ ਤੇ ਆਹ ਇੱਧਰ ਸਮੁੰਦਰ ਪੁਲ ਆ ਬਹੁਤ ਜ਼ਬਰਦਸਤ। ਤੇ ਇੱਧਰਲੀ ਸਾਈਡ ਏਅਰਪੋਰਟ ਵੀ ਆਉਂਦਾ ਆ ਤੇ ਆਪਣਾ ਦੂਜਾ ਵੀ ਆਉਂਦਾ, ਲੱਕੜਾਂ ਜਿਹਾਂ ਦਾ ਵੀ। ਤੇ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਜੇ, ਆਹ ਲਓ। ਮੰਨਦੇ ਆ। ਠੀਕ ਹੈ, ਕੁਛ ਨਹੀਂ। ਆਹ ਲੈ, ਪਾਉਂਦਾ, ਘੀਸੀਆਂ ਕੱਢਦਾ ਜਾਂਦਾ। ਆਹ ਲਓ ਜੀ। ਇੱਧਰ ਪਾਣੀ ਆ, ਅਸੀਂ ਬ੍ਰਿਜ ਤੋਂ ਥੱਲੇ ਉਤਰ ਰਹੇ। ਤੇ ਇੱਧਰ ਕਿਸ਼ਤੀਆਂ ਰਾਤ ਨੂੰ। ਆਹ ਲਓ ਜੀ, ਕਿਆ ਬਾਤ ਆ। ਆਹ ਲਓ ਜੀ। ਚਲੋ ਠੀਕ ਹੈ ਜੀ, ਓਕੇ। ਬਣ ਗਿਆ ਵਧੀਆ ਵਲੌਗ। ਮਿੰਟ 1.5 ਮਿੰਟ ਦਾ ਇੰਨਾ ਕੁ ਵਧੀਆ ਹੁੰਦਾ ਆ, ਨਾ ਦੇਖਣ ਵਾਲੇ ਨੂੰ ਬਾਹਲਾ ਟਾਈਮ ਵੇਸਟ ਹੋਵੇ ਤੇ ਨਾ ਬਣਾਉਣ ਵਾਲੇ ਦਾ ਟਾਈਮ ਵੇਸਟ ਹੋਵੇ। ਓਕੇ।